ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਦੇ ਉੱਤੇ। ਤੇ ਅੱਜ ਫੇਰ ਅਸੀਂ ਤੁਹਾਡੇ ਨਾਲ ਇੱਕ ਬੜੀ ਹੀ ਇੰਪੋਰਟੈਂਟ ਗੱਲ ਕਰਨ ਵਾਲੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਸਮੇਂ-ਸਮੇਂ ਸਿਰ ਤੁਹਾਡੇ ਨਾਲ ਕੁਝ ਸਾਂਝਦਾਰੀ ਦੀਆਂ ਗੱਲਾਂ ਜਿਹੜੀਆਂ ਨੇ ਉਹ ਕਰਦੇ ਰਹਿੰਦੇ ਆ, ਤੇ ਤੁਸੀਂ ਉਸ ਗੱਲ ਦੇ ਉੱਤੇ ਕਮੈਂਟ ਕਰਕੇ ਜ਼ਰੂਰ ਸਾਨੂੰ ਰਾਏ ਦਿਆ ਕਰੋ ਕਿ ਕੀ ਹੋਣਾ ਚਾਹੀਦਾ ਤੇ ਕੀ ਹੋ ਰਿਹਾ ਆ, ਤੇ ਕੀ ਜੋ ਅਸੀਂ ਗੱਲਾਂ ਤੁਹਾਡੇ ਨਾਲ ਕਰਦੇ ਨੇ ਆ ਇਹ ਸਮਾਜ ਦੇ ਵਿੱਚ ਵਿਚਰਦੀਆਂ ਹੋਈਆਂ ਸੱਚੀਆਂ ਗੱਲਾਂ ਦੇ ਉੱਤੇ ਆਧਾਰਿਤ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਣ ਬਹੁਤ ਜਲਦ ਜਿਹੜਾ ਲੋਹੜੀ ਦਾ ਤਿਉਹਾਰ ਵੀ ਆਉਣ ਵਾਲਾ ਤੇ ਲੋਹੜੀ ਤੋਂ ਬਾਅਦ ਜਿਹੜੀ ਇਹ ਬਸੰਤ ਵੀ ਆਉਣ ਵਾਲੀ ਹੈ, ਪਰ ਦੋ ਤਿੰਨ ਮਹੀਨੇ ਪਹਿਲਾਂ ਹੀ ਜਿਹੜਾ ਆ ਪਤੰਗਾਂ ਦਾ ਜ਼ੋਰ ਜਿਹੜਾ ਆ ਉਹ ਸਾਡੇ ਸਮਾਜ ਦੇ ਵਿੱਚ ਸ਼ੁਰੂ ਹੋ ਜਾਂਦਾ ਆ ਤੇ ਪਤੰਗਾਂ ਉੱਡਣੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਹ ਪਤੰਗਾਂ ਅੱਜ ਕੱਲ ਬਹੁਤ ਸਾਰੇ ਜਿਹੜੇ ਆ ਜਾਨੀ ਨੁਕਸਾਨ ਕਰਦੀਆਂ ਪਈਆਂ ਨੇ, ਪੰਛੀਆਂ ਦੇ ਨੁਕਸਾਨ ਕਰਦੀਆਂ ਪਈਆਂ ਨੇ। ਇਸੇ ਗੱਲ ਦੇ ਉੱਤੇ ਹੀ ਅਸੀਂ ਜਿਹੜਾ ਆ ਗੱਲ ਕਰ ਲੈਂਦੇ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਚਾਈਨਾ ਦੀ ਡੋਰ ਆ ਜਿਹੜੀ ਉਹ ਸਾਡੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਪ੍ਰਚਲਿਤ ਹੋਈ ਤੇ ਬਹੁਤ ਜ਼ਿਆਦਾ ਜਿਹੜੀ ਇਹਦੀ ਡਿਮਾਂਡ ਵੀ ਵੱਧਦੀ ਜਾ ਰਹੀ ਹੈ। ਇਹ ਤਾਂ ਕਈ ਵਾਰੀ ਇਂ ਲੱਗਦਾ ਆ ਕਿ ਜਿਵੇਂ ਚਾਈਨਾ ਨੇ ਕੁਝ ਐਸੀਆਂ ਫੌਜਾਂ ਸਾਡੇ ਦੇਸ਼ ਦੇ ਵਿੱਚ ਭੇਜ ਦਿੱਤੀਆਂ ਹੋਣ ਜਿਨ੍ਹਾਂ ਦਾ ਮੁਕਾਬਲਾ ਜਿਹੜਾ ਆ ਸਾਡਾ ਦੇਸ਼ ਨਹੀਂ ਕਰ ਪਾ ਰਿਹਾ, ਜਿਨ੍ਹਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਵੀ ਹੋਇਆ, ਪਰ ਫੇਰ ਵੀ ਕਿਤੇ ਨਾ ਕਿਤੇ ਇਹ ਜਿਹੜੀਆਂ ਫੌਜਾਂ ਨੇ ਉਹ ਖਤਮ ਨਹੀਂ ਹੋ ਰਹੀਆਂ। ਚਾਈਨਾ ਨੇ ਕੁਝ ਐਸੇ ਦੁਸ਼ਮਣ ਬਣਾ ਕੇ ਸਾਡੇ ਦੇਸ਼ ਦੇ ਵਿੱਚ ਭੇਜ ਦਿੱਤੇ ਜਿਹੜੇ ਕਿ ਸਾਡੇ ਦੇਸ਼ ਨੂੰ ਅੰਦਰੋਂ ਅੰਦਰੀ ਖੋਖਲਾ ਕਰਦੇ ਪਏ ਨੇ। ਜਿਵੇਂ ਕਿ ਪਹਿਲਾਂ ਤੁਸੀਂ ਜਾਣਦੇ ਪਏ ਵੀ ਕਰੋਨਾ ਵਾਇਰਸ ਜੋ ਆ ਉਹ ਵੀ ਚਾਈਨਾ ਤੋਂ ਹੀ ਸਾਡੇ ਦੇਸ਼ ਦੇ ਵਿੱਚ ਆਉਂਦਾ ਤੇ ਸਾਡੇ ਦੇਸ਼ ਦੇ ਵਿੱਚ ਜਿਹੜੀ ਏ ਉਹ ਹਾਹਾਕਾਰ ਮਚ ਜਾਂਦੀ ਏ। ਕਰੋਨਾ ਨੂੰ ਕੰਟਰੋਲ ਕਰਨ ਦੇ ਲਈ ਜਿਹੜਾ ਆ ਉਹ ਬਹੁਤ ਸਾਰੇ ਇੰਜੈਕਸ਼ਨ, ਬਹੁਤ ਸਾਰੇ ਟੀਕੇ ਜਿਹੜੇ ਆ ਉਹ ਜਨਤਾ ਨੂੰ ਲਗਾ ਦਿੱਤੇ ਗਏ, ਜਿਨ੍ਹਾਂ ਦਾ ਜਿਹੜਾ ਕਿਹਾ ਜਾ ਰਿਹਾ ਕਿ ਅਜੇ ਤੱਕ ਵੀ ਕਈ ਲੋਕਾਂ ਦੇ ਉੱਤੇ ਪ੍ਰਭਾਵ ਦੇਖਣ ਨੂੰ ਮਿਲਦਾ ਪਿਆ ਆ। ਬਹੁਤ ਸਾਰੇ ਡਾਕਟਰਾਂ ਨੇ ਇਹ ਵੀ ਜਾਣਕਾਰੀ ਦਿੱਤੀ ਏ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਕਿ ਇਹ ਜਿਹੜੇ ਟੀਕੇ ਨੇ ਇਹ ਕਿਤੇ ਨਾ ਕਿਤੇ ਹਾਰਟ ਨੂੰ, ਦਿਲ ਨੂੰ ਜਿਹੜਾ ਆ ਇਫੈਕਟ ਕਰਦੇ ਨਜ਼ਰ ਆ ਰਹੇ ਨੇ। ਜਿਨ੍ਹਾਂ ਦੀ ਇਮਿਊਨਿਟੀ ਪਾਵਰ ਘੱਟ ਸੀ ਉਹਨਾਂ ਦੇ ਉੱਤੇ ਕਰੋਨਾ ਹਮਲਾ ਕਰ ਦਿੰਦਾ ਸੀ, ਪਰ ਜਿਨ੍ਹਾਂ ਦੀ ਇਮਿਊਨਿਟੀ ਹੋਰ ਵੀ ਜ਼ਿਆਦਾ ਡਾਊਨ ਸੀ ਉਹਨਾਂ ਦੇ ਉੱਤੇ ਉਹਨਾਂ ਟੀਕਿਆਂ ਨੇ ਵੀ ਜਿਹੜਾ ਆ ਬਹੁਤ ਜ਼ਿਆਦਾ ਪ੍ਰਭਾਵ ਮਾੜਾ ਦਿਖਾਇਆ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਚਾਈਨਾ ਦੇ ਵਿੱਚੋਂ ਹੋਰ ਵੀ ਇਦਾਂ ਦੇ ਕਈ ਪ੍ਰੋਡਕਟ ਜਿਹੜੇ ਆ ਮਾਰਕੀਟ ਦੇ ਵਿੱਚ ਆ ਰਹੇ ਨੇ, ਜਿਨ੍ਹਾਂ ਨੂੰ ਖਰੀਦਣ ਦੇ ਲਈ ਅਸੀਂ ਬਹੁਤ ਜ਼ਿਆਦਾ ਉਚੇਚੇ ਤੌਰ ਤੇ ਅੱਗੇ ਵਧਦੇ ਆ, ਪਰ ਕੀ ਹੁੰਦਾ ਹੈ ਕਿ ਉਹਦੇ ਨਾਲ ਸਾਡੀ ਭਾਰਤ ਦੀ ਜਿਹੜੀ ਹੈ ਉਹ ਕਰੰਸੀ ਡਾਊਨ ਹੁੰਦੀ ਰਹਿੰਦੀ ਹੈ, ਕਿਉਂਕਿ ਜਿਵੇਂ ਜਿਵੇਂ ਤੁਸੀਂ ਬਾਹਰ ਦੀਆਂ ਚੀਜ਼ਾਂ ਨੂੰ ਜ਼ਿਆਦਾ ਪਹਿਲ ਦਿਓਗੇ ਤੇ ਸਾਡੇ India ਦਾ ਪੈਸਾ ਬਾਹਰ ਤੁਰਿਆ ਜਾਏਗਾ, ਜਿਹਦੇ ਨਾਲ ਸਾਡੀ ਅਰਥ ਵਿਵਸਥਾ ਜਿਹੜੀ ਹੈ ਉਹ ਕਮਜ਼ੋਰ ਹੁੰਦੀ ਰਹਿੰਦੀ ਹੈ। ਦੋਸਤੋ, ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੀ ਆਪਾਂ ਚਾਈਨਾ ਡੋਰ ਦੀ ਗੱਲ ਕਰਨ ਲੱਗੇ ਹਾਂ, ਉਹ ਚਾਈਨਾ ਡੋਰ ਵੀ ਜਿਹੜੀ ਹੈ ਇੱਕ ਚਾਈਨੀਜ਼ ਪ੍ਰੋਡਕਟ ਹੈ ਤੇ ਚਾਈਨਾ ਨੇ ਜਿਹੜੀ ਉਹ ਡੋਰ ਬਣਾ ਕੇ ਭੇਜੀ ਉਹਦੇ ਨਾਲ ਸਾਡੇ ਦੇਸ਼ ਨੂੰ ਕਾਫੀ ਜ਼ਿਆਦਾ ਖਤਰਾ ਹੋ ਗਿਆ।
ਅਹ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਜਾਨਾਂ ਚਲੀਆਂ ਗਈਆਂ, ਬਹੁਤ ਸਾਰੇ ਲੋਕ ਜਿਹੜੇ ਆ ਇਸ ਡੋਰ ਦਾ ਸ਼ਿਕਾਰ ਹੋਏ। ਤਾਂ ਦੱਸ ਦਈਏ ਕਿ ਇਸ ਡੋਰ ਦਾ ਸ਼ਿਕਾਰ ਲੋਕ ਨਹੀਂ ਹੋਏ, ਇਹਦੇ ਨਾਲ ਬਹੁਤ ਸਾਰੇ ਬੇਜ਼ੁਬਾਨ ਜਾਨਵਰ, ਪੰਛੀ ਵੀ ਜਿਹੜੇ ਆ ਉਹ ਵੀ ਸਮੇਂ-ਸਮੇਂ ਸਿਰ ਜਿਹੜਾ ਆ ਉਹ ਆਹਤ ਹੁੰਦੇ ਰਹੇ ਤੇ ਸ਼ਿਕਾਰ ਹੁੰਦੇ ਰਹੇ ਤੇ ਜਿਨ੍ਹਾਂ ਨੇ ਆਪਣੀ ਜਾਨ ਗਵਾ ਲਈ। ਪਿਛਲੇ ਦੋ ਤਿੰਨ ਸਾਲਾਂ ਦੀ ਗੱਲ ਹੈ, ਜਦੋਂ ਅਸੀਂ ਇੱਕ ਸ਼ੂਟ ਕਰਕੇ ਨਿਕਲੇ ਤਾਂ ਇੱਕ ਪੁਲ ਦੇ ਉੱਤੇ ਚੜ੍ਹਦਿਆਂ ਸਾਰ ਹੀ ਕੀ ਹੋਇਆ ਕਿ ਸਾਡੇ ਅੱਗੇ ਇੱਕ ਸੱਜਣ ਡਿੱਗ ਪਿਆ। ਉਹਨੇ ਹੈਲਮਟ ਵੀ ਪਾਇਆ ਹੋਇਆ ਸੀ, ਮਫਲਰ ਵੀ ਪਾਇਆ ਹੋਇਆ ਸੀ, ਨੈਕ ਬੈਂਡ ਵੀ ਪਾਇਆ ਹੋਇਆ ਸੀ, ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਦਸਤਾਨੇ ਵਗੈਰਾ, ਜੈਕਟ ਵਗੈਰਾ ਪਾਈ ਹੋਈ ਸੀ। ਪਰ ਜਦੋਂ ਹੀ ਉਹ ਵੀਰ ਪੁਲ ਦੇ ਉੱਤੇ ਚੜ੍ਹਦਾ ਆ ਤੇ ਇੱਕਦਮ ਦੜਲ ਕਰਕੇ ਡਿੱਗ ਪੈਂਦਾ ਆ। ਜਦੋਂ ਦੜਲ ਕਰਕੇ ਡਿੱਗ ਪੈਂਦਾ ਤੇ ਜਦੋਂ ਤੱਕ ਅਸੀਂ ਉਹਨਾਂ ਦੇ ਕੋਲ ਪਹੁੰਚਦੇ ਆ ਤੇ ਉਹਦੇ ਆਲੇ ਦੁਆਲੇ ਖੂਨ ਹੀ ਖੂਨ ਹੋ ਜਾਂਦਾ ਆ ਤੇ ਦੇਖਣ ਵਾਲੀ ਉਹਦੀ ਹਾਲਾਤ ਬਿਲਕੁਲ ਨਹੀਂ ਸੀ। ਤੇ ਇਹੀ ਸੋਚਿਆ ਵੀ ਲੋਕ ਕਹਿੰਦੇ ਆ ਹੈਲਮਟ ਪਾਉਣਾ ਚਾਹੀਦਾ, ਪਰ ਯਾਰ ਹੈਲਮਟ ਦੇ ਨਾਲ ਵੀ ਇੰਨਾ ਸਿਰ ਪਾਟ ਗਿਆ। ਪਰ ਜਦੋਂ ਅਸੀਂ ਗੌਰ ਫਰਮਾਇਆ ਤਾਂ ਉਹਦੇ ਗਲੇ ਦੇ ਵਿੱਚ ਕੀ ਸੀ? ਇਹੀ ਚਾਈਨਾ ਡੋਰ ਜਿਹੜੀ ਲਪੇਟੀ ਹੋਈ ਸੀ, ਦੂਰ ਤੱਕ ਚਾਈਨਾ ਡੋਰ ਪਈ ਹੋਈ ਸੀ ਤੇ ਉਹਦੇ ਨਾਲ ਨਾਲ ਹੀ ਜਿਹੜੀਆਂ ਨੇ ਕਿ ਜਿਹੜੀਆਂ ਖੂਨ ਦੀਆਂ ਤਤੀਰੀਆਂ ਵੀ ਜਿਹੜੀਆਂ ਨੇ ਜਾ ਰਹੀਆਂ ਸੀ ਤੇ ਬਹੁਤ ਜ਼ਿਆਦਾ ਜਿਹੜਾ ਆ ਉਹਦਾ ਨੁਕਸਾਨ ਹੋਇਆ। ਜਦੋਂ ਅਸੀਂ ਪਤਾ ਕੀਤਾ ਤੇ ਪਤਾ ਲੱਗਿਆ ਕਿ ਉਹ ਜਿਹੜੀ ਡੋਰ ਫਿਰੀ ਸੀ ਜਿਸ ਬੰਦੇ ਤੇ, ਉਹ ਜੰਮੂ ਤੋਂ ਅੰਮ੍ਰਿਤਸਰ ਦੇ ਲਈ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ। ਪਰ ਕਿਤੇ ਨਾ ਕਿਤੇ ਉਹਨੂੰ ਦੇਖ ਕੇ ਸਾਡੀ ਸੋਚ ਦੇ ਵਿੱਚ ਇਹ ਆਇਆ ਵੀ ਹੋ ਸਕਦਾ ਇਹ ਬੰਦਾ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਘਰ ਤੇ ਦੇ ਕੇ ਆਇਆ ਹੋਏ ਵੀ ਲਓ ਤੁਸੀਂ ਪਤੰਗ ਵਧਾਓ। ਅਸੀਂ ਬਹੁਤ ਵੱਡੀ ਮੂਰਖਤਾ ਕਰਦੇ ਹਾਂ, ਆਪਣੇ ਬੱਚਿਆਂ ਨੂੰ ਵਰਜਦੇ ਨਹੀਂ, ਆਪਣੇ ਬੱਚਿਆਂ ਨੂੰ ਚਾਈਨਾ ਡੋਰ ਲੈ ਕੇ ਦਿੰਨੇ ਆ। ਪਰ ਕਿਸੇ ਦੀ ਚਾਈਨਾ ਡੋਰ ਜੇਕਰ ਸਾਡੇ ਗਲ ਦੇ ਵਿੱਚ ਫਿਰ ਜਾਵੇ ਤੇ ਫਿਰ ਕੀ ਬਣੇਗਾ? ਸਾਡੇ ਆਪਣੇ ਪਰਿਵਾਰ ਦੇ ਗਲ ਦੇ ਵਿੱਚ ਫਿਰ ਜਾਵੇ ਤੇ ਕੀ ਬਣੇਗਾ? ਤੇ ਜਿਹੜੇ ਇਸ ਡੋਰ ਨੂੰ ਵੇਚਦੇ ਨੇ ਜਾਂ ਜਿਹੜੇ ਹੁਣ ਆਪਣੇ ਹੀ ਦੇਸ਼ ਦੇ ਵਿੱਚ ਕਹਿੰਦੇ ਨੇ ਚਾਈਨਾ ਡੋਰ ਵਰਗਾ ਸਲੱਗ ਆ ਚੁੱਕਾ ਆ, ਮਸ਼ੀਨਾਂ ਲੱਗ ਚੁੱਕੀਆਂ ਨੇ, ਭਾਰਤ ਦੇ ਵਿੱਚ ਹੀ ਉਹ ਚਾਈਨਾ ਡੋਰ ਜਿਹੜੀ ਏ ਤਿਆਰ ਵੀ ਹੋ ਰਹੀ ਹੈ ਤੇ ਨਾਂ ਚਾਈਨਾ ਦਾ ਵੱਜਦਾ ਪਿਆ ਆ। ਬੇੜਾ ਗਰਕ ਕਰ ਰਹੀਆਂ ਨੇ ਉਹ ਕੰਪਨੀਆਂ ਸਾਡੇ ਦੇਸ਼ ਦਾ, ਬੇੜਾ ਗਰਕ ਕਰਦੇ ਪਏ ਨੇ ਉਹ ਲੋਕ ਸਾਡੇ ਦੇਸ਼ ਦਾ ਜਿਹੜੇ ਲੋਕ ਇਸ ਡੋਰ ਨੂੰ ਪ੍ਰਮੋਟ ਕਰਦੇ ਪਏ ਨੇ ਤੇ ਇਸ ਡੋਰ ਨੂੰ ਵੇਚਦੇ ਪਏ ਨੇ। ਬੜੀ ਮਾੜੀ ਗੱਲ ਆ, ਸ਼ਰਮ ਆਉਣੀ ਚਾਹੀਦੀ ਹੈ, ਕਿਉਂਕਿ ਜਿੱਦਣ ਤੁਹਾਡੇ ਕਿਸੇ ਆਪਣੇ ਦੇ ਗਲ ਦੇ ਵਿੱਚ ਇਹ ਡੋਰ ਫਿਰੇਗੀ ਫੇਰ ਤੁਹਾਨੂੰ ਅਸਲ ਦੇ ਵਿੱਚ ਅਕਲ ਆਉਣੀ ਹੈ ਕਿ ਇਸ ਡੋਰ ਦਾ ਨੁਕਸਾਨ ਕਿੰਨਾ ਆ। ਫਿਰ ਅਸੀਂ ਪਿੱਟਣਾ ਆ ਵੀ ਹਾਏ ਡੋਰ ਫਿਰ ਗਈ, ਨੁਕਸਾਨ ਹੋ ਗਿਆ, ਜੇ ਹੋ ਗਿਆ, ਉਹ ਹੋ ਗਿਆ। ਪਰ ਕਿਸੇ ਦਾ ਨੁਕਸਾਨ ਹੁੰਦਾ ਤੇ ਲੱਖ ਵਾਰੀ ਹੋ ਜੇ, ਸਾਨੂੰ ਕੋਈ ਪਰਵਾਹ ਨਹੀਂ, ਸਾਨੂੰ ਕੋਈ ਫਿਕਰ ਨਹੀਂ, ਕਿਉਂਕਿ ਸਾਡੇ ਆਪਣੇ ਦਾ ਥੋੜਾ ਗਲਾ ਵੱਢਿਆ ਗਿਆ ਆ, ਸਾਡੇ ਆਪਣੇ ਦਾ ਥੋੜਾ ਕੋਈ ਨੁਕਸਾਨ ਹੋਇਆ ਆ। ਨੁਕਸਾਨ ਹੋਇਆ ਤੇ ਕਿਸੇ ਦਾ ਹੋਇਆ, ਉਹਦੀ ਕੋਈ ਪਰਵਾਹ ਨਹੀਂ। ਪਰ ਜਿੱਦਣ ਮਿੱਤਰੋ ਆਪਣੇ ਕਿਸੇ ਵੀਰ ਭਰਾ ਦਾ ਜਿਹੜਾ ਆ ਗਲਾ ਰੌਂਦਿਆ ਗਿਆ, ਅਕਲ ਸਾਨੂੰ ਉਸ ਦਿਨ ਆਉਣੀ ਏ, ਉਸ ਦਿਨ ਪਤਾ ਲੱਗਣਾ ਆ ਵੀ ਕੀ ਭਾਅ ਵਿਕਦੀ ਏ।
ਚੜਾਈ ਚੱਲੋ, ਦੇਈ ਚੱਲੋ ਬੱਚਿਆਂ ਨੂੰ ਲੈ ਕੇ ਡੋਰਾਂ, ਕਿਉਂਕਿ ਬੱਚੇ ਅਣਜਾਣ ਨੇ, ਬੱਚੇ ਜਿੱਦੀ ਨੇ, ਬੱਚੇ ਨਹੀਂ ਮੁੜਦੇ। ਪਰ ਤੁਸੀਂ ਸਿਆਣੇ ਹੋ ਨਾ, ਤੁਸੀਂ ਸਿਆਣੇ ਹੋ, ਤੁਹਾਡੀ ਸਿਆਣਪ ਕਦੋਂ ਕੰਮ ਆਉਣੀ ਹੈ? ਬੱਚਿਆਂ ਨੂੰ ਸਮਝਾਓ। ਬੱਚਾ ਰੋਂਦਾ ਲੱਖ ਵਾਰੀ ਰੋਵੇ, ਕਿਉਂਕਿ ਉਹ ਰੋਣਾ ਜਿਹੜਾ ਆ ਕਿਤੇ ਮਾਇਨੇ ਨਹੀਂ ਰੱਖਦਾ, ਪਰ ਜਿੱਦਣ ਘਰ ਦੇ ਵਿੱਚ ਉਹ ਰੋਣਾ ਪੈ ਗਿਆ ਨਾ, ਫਿਰ ਬੱਚਿਆਂ ਨੂੰ ਡੋਰਾਂ ਤਾਂ ਕੀ ਰੋਟੀ ਵੀ ਔਖੀ ਹੋ ਜਾਣੀ ਆ। ਮਾਂ ਨੂੰ ਭਾਂਡੇ ਮਾਂਜ ਕੇ ਬੱਚੇ ਜਿਹੜੇ ਪਾਲਣੇ ਪੈਣੇ ਆ। ਤੇ ਫਿਰ ਇਸ ਤੋਂ ਪਹਿਲਾਂ ਤੁਸੀਂ ਕਿਉਂ ਨਹੀਂ ਸੰਭਲਦੇ, ਤੁਸੀਂ ਕਿਉਂ ਨਹੀਂ ਸਮਝਦੇ, ਤੁਸੀਂ ਕਿਉਂ ਨਹੀਂ ਆਪਣੇ ਬੱਚਿਆਂ ਨੂੰ ਸਮਝਾਉਂਦੇ ਤੇ ਕਿਉਂ ਨਹੀਂ ਜਿਹੜਾ ਆ ਇਹਨਾਂ ਡੋਰਾਂ ਦੇ ਉੱਤੋਂ ਤੁਸੀਂ ਦੂਰ ਰਹਿੰਦੇ? ਇਹ ਡੋਰ ਨੇ ਜਿਹੜਾ ਆ ਅੰਦਰੋਂ ਅੰਦਰੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੋਇਆ ਆ। ਤੇ ਜ਼ਿਆਦਾਤਰ ਇਹ ਕੇਸ ਕਿੱਥੇ ਨਜ਼ਰ ਆ ਰਹੇ ਨੇ? ਰੋਡ ਦੇ ਹਾਈਵੇ ਦੇ ਉੱਤੇ ਜਿਹੜੇ ਨਾਲ ਲੱਗਦੇ ਪਿੰਡ ਨੇ, ਜਿਹੜੇ ਪਿੰਡਾਂ ਨੂੰ ਪੁਲ ਲੱਗਦੇ ਨੇ, ਜਿਹੜੇ ਪਿੰਡ ਦੇ ਵਿੱਚੋਂ ਦੀ ਉਹ ਪੁਲ ਲੰਘਦਾ ਆ, ਉਹਨਾਂ ਪਿੰਡਾਂ ਨੂੰ ਚਾਹੀਦਾ ਆ ਕਿ ਆਪਣੇ ਪਿੰਡ ਦੇ ਵਿੱਚ ਇਹ ਡੋਰ ਬਿਲਕੁਲ ਬੈਨ ਕਰਨੀ ਚਾਹੀਦੀ ਏ, ਇਹ ਪਤੰਗਾਂ ਬਿਲਕੁਲ ਬੈਨ ਕਰਨੀਆਂ ਚਾਹੀਦੀਆਂ, ਕਿਉਂਕਿ ਸੱਤ ਤੇ ਜਿਹੜਾ ਪੁਲ ਆ ਬਿਲਕੁਲ ਬਰਾਬਰ ਹੁੰਦੇ ਆ। ਜਦੋਂ ਬੱਚੇ ਪਤੰਗ ਚੜਾਉਂਦੇ ਆ, ਡੋਰ ਜਿਹੜੀ ਉਹ ਪੁਲ ਦੇ ਨਾਲ ਉਹਦੀ ਖਹਿ ਕੇ ਲੰਘਦੀ ਏ। ਜਦੋਂ ਵੀ ਕੋਈ ਉੱਥੋਂ ਦੀ ਲੰਘਣ ਲੱਗਦਾ ਤੇ ਉਹ ਡੋਰ ਗਲੇ 'ਚ ਫਿਰ ਜਾਂਦੀ ਏ, ਕਿਉਂਕਿ ਡੋਰ ਜਿਹੜੀ ਏ ਉਹ ਸੱਤ ਦੇ ਉੱਤੋਂ ਪੁਲ ਦੇ ਨਾਲ ਬਿਲਕੁਲ ਖਹਿ ਕੇ ਲੰਘਦੀ ਏ। ਇਸ ਕਰਕੇ ਉਹਨਾਂ ਬੱਚਿਆਂ ਨੂੰ ਚਾਹੀਦਾ ਆ ਵੀ ਜਿੱਦਣ ਰੋਡ ਵੱਲ ਦੀ ਹਵਾ ਹੋਵੇ, ਉਦਣ ਕਿਰਪਾ ਕਰਕੇ ਜਿਹੜਾ ਆ ਇਹ ਚੀਜ਼ ਨਾ ਕੀਤੀ ਜਾਵੇ। ਉਦਣ ਕਿਰਪਾ ਕਰਕੇ ਜਿਹੜਾ ਆ ਆਪਣੇ ਬੱਚਿਆਂ ਨੂੰ ਜਿਹੜਾ ਆ ਪਤੰਗਾਂ ਨਾ ਚੜਾਉਣ ਦਿਓ। ਹੋ ਸਕੇ ਤੇ ਉਹਨਾਂ ਪਿੰਡਾਂ ਦੇ ਵਿੱਚ ਡੋਰ ਬੈਨ ਕਰ ਦਿਓ, ਪੂਰੀ ਤਰ੍ਹਾਂ ਬਿਲਕੁਲ ਬੈਨ ਕਰ ਦੇਣੀ ਚਾਹੀਦੀ ਜਿੱਥੋਂ ਦੀ ਉਹ ਪੁਲ ਲੰਘਦੇ ਨੇ। ਪੁਲਾਂ ਦੇ ਨਜ਼ਦੀਕ ਜਿਹੜੇ ਪਿੰਡ ਨੇ, ਘਰ ਨੇ, ਸ਼ਹਿਰ ਨੇ, ਉਹਨਾਂ ਨੂੰ ਪਤੰਗਾਂ ਨਹੀਂ ਚੜਾਉਣੀਆਂ ਚਾਹੀਦੀਆਂ ਉਸ ਰੁੱਖ ਨੂੰ ਜਿੱਧਰ ਨੂੰ ਪੁਲ ਹੋਣ, ਤਾਂ ਹੀ ਸ਼ਾਇਦ ਜਿਹੜਾ ਆ ਬਚਿਆ ਜਾ ਸਕਦਾ ਆ। ਇਹ ਗੱਲ ਮੇਰੇ ਜ਼ਿਹਨ 'ਚ ਕਿਉਂ ਆਈ? ਕਿਉਂਕਿ ਅਸੀਂ ਬਹੁਤ ਜ਼ਿਆਦਾ ਜ਼ੋਰ ਲਾ ਰਹੇ ਹਾਂ, ਮੀਡੀਆ ਬਹੁਤ ਜ਼ਿਆਦਾ ਜਿਹੜਾ ਆ ਰੌਲਾ ਪਾ ਰਿਹਾ ਆ ਕਿ ਇਸ ਚੀਜ਼ ਦੇ ਉੱਤੇ ਕੰਟਰੋਲ ਕਰੋ, ਡੋਰਾਂ ਤੇ ਕੰਟਰੋਲ ਕਰੋ। ਬਹੁਤ ਸਾਰੇ ਚੈਨਲ ਜਿਹੜੇ ਆ ਚਾਈਨਾ ਡੋਰ ਨੂੰ ਲੈ ਕੇ ਜਿਹੜਾ ਆ ਬਹੁਤ ਜ਼ਿਆਦਾ ਇਸ ਚੀਜ਼ ਦੀ ਗੱਲ ਦੇ ਉੱਤੇ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ ਕਿ ਡੋਰ ਜਿਹੜੀ ਇਹ ਬੰਦ ਹੋਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਡੋਰ ਬੰਦ ਨਹੀਂ ਹੋ ਰਹੀ। ਮੇਰੇ ਜ਼ਿਹਨ 'ਚ ਵੀ ਇਹ ਗੱਲ ਆਈ, ਇੱਧਰ ਵੀ ਤੁਸੀਂ ਇੱਕ ਪਤੰਗ ਲੱਗੀ ਹੋਈ ਏ, ਇੱਧਰ ਵੀ ਇੱਕ ਪਤੰਗ ਲੱਗੀ ਹੋਈ ਏ, ਦੋਨੇ ਪਤੰਗਾਂ ਕੱਲ ਜਿਹਨੂੰ ਆਪਾਂ ਬੋ ਹੋ ਕੇ ਕਹਿਣਾ ਹੁੰਦੇ ਆ ਵੀ ਕੱਟ ਕੇ ਮੇਰੀ ਛੱਤ ਦੇ ਉੱਤੇ ਡਿੱਗ ਪੈਂਦੀਆਂ ਨੇ ਦੋਨੇ ਪਤੰਗਾਂ। ਜਦੋਂ ਮੈਂ ਪਤੰਗਾਂ ਦੇਖਦਾ ਵਾਂ ਤੇ ਦੋਨਾਂ ਦੇ ਨਾਲ ਹੀ ਜਿਹੜੀ ਏ ਉਹ ਚਾਈਨਾ ਡੋਰ ਆ। ਇਹ ਚਾਈਨਾ ਡੋਰ ਦੀ ਗੁੱਸੀ ਏ। ਇਹ ਜਿਹੜੀਆਂ ਪਤੰਗਾਂ ਨੇ ਉੱਡ ਕੇ ਆਈਆਂ, ਜਦੋਂ ਮੈਂ ਦੇਖੀਆਂ ਵੀ ਇਹਨਾਂ ਦੇ ਨਾਲ ਚਾਈਨਾ ਡੋਰ ਆ ਤੇ ਬੜਾ ਜ਼ਿਆਦਾ ਗੁੱਸਾ ਵੀ ਆਇਆ ਤੇ ਬੜਾ ਜ਼ਿਆਦਾ ਜਿਹੜਾ ਆ ਮਨ ਵੀ ਵਿਚਲਿਤ ਹੋਇਆ, ਕਿਉਂਕਿ ਅਸੀਂ ਕੋਠੇ ਤੇ ਛੱਤ ਦੇ ਉੱਤੇ ਧੁੱਪ ਸੇਕਦੇ ਆ, ਨਾਲ ਬੱਚੇ ਹੁੰਦੇ। ਤੇ ਦੋਸਤੋ ਕਈ ਵਾਰੀ ਡਰ ਲੱਗਦਾ ਹੈ ਵੀ ਅਜਿਹਾ ਕੁਝ ਨਾ ਹੋ ਜਾਵੇ ਜਿਹਦੇ ਨਾਲ ਨੁਕਸਾਨ ਹੋ ਜਾਵੇ ਤੇ ਜਿਹੜੀ ਡੋਰ ਆ ਉਹ ਬੱਚਿਆਂ ਦੇ ਹੀ ਨਾ ਕਿਤੇ ਫਿਰ ਜਾਵੇ, ਹੱਥ 'ਚ ਨਾ ਵੱਜ ਜਾਵੇ, ਸਿਰ 'ਚ ਨਾ ਵੱਜ ਜਾਵੇ, ਕੰਨ ਤੇ ਨਾ ਵੱਜ ਜਾਵੇ। ਇਹਨਾਂ ਚੀਜ਼ਾਂ ਦੇ ਡਰ ਨੇ ਅੱਜ ਫੇਰ ਤੋਂ ਮੈਨੂੰ ਇਹ ਵੀਡੀਓ ਬਣਾਉਣ ਦੇ ਲਈ ਮਜਬੂਰ ਕੀਤਾ।
ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਚੰਗੀ ਲੱਗੀ, ਗੱਲਬਾਤ ਚੰਗੀ ਲੱਗੀ, ਕਮੈਂਟ ਕਰਕੇ ਦੱਸਿਓ ਵੀ ਇਹਦੇ ਤੇ ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਹੋਣਾ ਚਾਹੀਦਾ ਆ। ਇਹ ਡੋਰ ਨੂੰ ਖਤਮ ਕਰਨ ਵਾਸਤੇ ਵੀ ਦੱਸਿਓ ਕਿ ਤੁਸੀਂ ਕਿਸ ਤਰ੍ਹਾਂ ਦੀ ਕੋਈ ਸਲਾਹ ਦੇਣੀ ਚਾਹੁੰਦੇ ਹੋ ਤੇ ਜ਼ਰੂਰ ਦਿਓ। ਜੇਕਰ ਤੁਸੀਂ ਸਾਡੇ ਚੈਨਲ ਨੂੰ ਪਸੰਦ ਕਰਦੇ ਹੋ, ਵੀਡੀਓ ਚੰਗਾ ਲੱਗਾ ਤੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ। ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਕੇ, ਲਾਈਕ ਕਰਕੇ, ਆਪਣਾ ਕਮੈਂਟ ਕਰਕੇ ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਨਾਲ।